ਫੜਾ ਪਲੇਟ। Thank you, ਧੰਨਵਾਦ। ਅੱਜ ਪਿੰਡ ਹਾਰਨੀ ਖੁਰਦ ਵਿੱਚ ਐਸਬੀਆਈ, ਭਾਰਤੀ ਸਟੇਟ ਬੈਂਕ ਵੱਲੋਂ ਵੀਰ ਆਏ ਨੇ ਤੇ ਜੋ ਕਿ ਗਾਂ ਭੈਂਸ ਤੇ ਜਿਨ੍ਹਾਂ ਨੇ ਵੀਰਾਂ ਨੇ ਲੋਨ ਲੈਣਾ, 40,000 ਰੁਪਈਆ ਗਾਂ ਤੇ ਤੇ 60,000 ਰੁਪਈਆ ਮੱਝਾਂ ਤੇ ਲੋਨ ਦੇ ਰਹੇ ਨੇ ਤੇ ਬਿਨਾਂ ਕੋਈ ਬੀਮਾ ਤੋਂ ਬਿਨਾਂ। ਠੀਕ ਹੈ, ਠੀਕ। ਤੇ ਆਪਣਾ ਲੈ ਸਕਦਾ ਐਸਬੀਆਈ ਸੰਤ ਨਗਰ ਦੇ ਵਿੱਚ। ਅੱਜ ਆਏ ਨੇ ਸਾਡੇ ਪਿੰਡ ਹਾਰਨੀ ਦੇ ਵਿੱਚ। ਹਾਂਜੀ, ਲਵਲੀ ਸਿੰਘ ਕੋਲ ਪੁੱਛਦੇ ਹਾਂ ਜੀ, ਕਿਵੇਂ? ਅੱਛਾ, ਖਾ ਲਓ, ਖਾ ਲਓ, ਸਮੋਸੇ ਖਾ ਲਓ। ਕੋਈ ਗੱਲ ਨੀ। ਠੀਕ। ਤੇ ਇਹ ਲੋਨ ਤੁਸੀਂ ਵੀਰ ਜੀ 6 ਮੰਥ 'ਚ ਭਰਨਾ, ਮੰਥਲੀ ਮੰਥਲੀ ਕਿਸ਼ਤ ਨਹੀਂ ਭਰਨੀ। ਤੇ ਜਿਹਨੇ ਵੀ ਕੱਲ੍ਹ ਨੂੰ ਕਢਾਉਣਾ ਹੈ, ਉਹ ਆਪਣਾ ਸੰਤ ਨਗਰ ਵਿਜ਼ਿਟ ਕਰ ਸਕਦਾ ਹੈ। ਤੇ 58% ਵਿਆਜ ਹੈ। 58% ਨਹੀਂ, 58 ਪੈਸੇ, 58 ਪੈਸੇ ਵਿਆਜ। ਤੇ ਜਿਨ੍ਹਾਂ ਵੀਰਾਂ ਨੂੰ ਚਾਹੀਦਾ ਹੈ ਤੇ ਹੁਣ ਸਕੀਮ ਚੱਲ ਰਹੀ ਹੈ ਸੰਤ ਨਗਰ, ਜਾ ਕੇ ਤੁਸੀਂ ਆਪਣਾ ਪਤਾ ਕਰ ਸਕਦੇ ਜੇ। ਬਾਕੀ ਅਧਿਕਾਰੀ ਇੱਥੇ ਆਏ ਹੋਏ ਨੇ, ਜੀਵਨ ਨਗਰ ਸ਼ਾਖਾ, ਭਾਰਤੀ ਸਟੇਟ ਬੈਂਕ ਸੰਤ ਨਗਰ। ਤੇ ਇਹ ਵੀ ਸਵੇਰੇ ਸਾਰਿਆਂ ਨੂੰ ਸਕੀਮ ਸਮਝਾਤੀ ਹੈ, ਪਿੰਡ ਵਾਲੇ ਸਵੇਰੇ ਸਾਰਿਆਂ ਨੇ ਲੋਨ ਲੈਣ ਜਾਣਾ ਹੈ ਤੇ ਆਪਣੇ ਕਾਗਜ਼ ਕੂਗਜ਼ ਤਿਆਰ ਕਰਵਾਉਣਗੇ ਖੜਕ ਸਿੰਘ ਕੋਲ ਅੱਜ। ਤੇ thank you, ਧੰਨਵਾਦ। ਵੀਡੀਓ ਕਿਵੇਂ ਲੱਗੀ ਸਾਰਿਆਂ ਨੇ ਸ਼ੇਅਰ ਕਰਨੀ। ਤੇ ਨਾਲ ਆ ਵੇਖੋ ਜੀ, ਸਮੋਸਿਆਂ ਵੀ ਨਾਲ ਦੇ ਰਹੇ ਨੇ, ਪੂਰੀ ਸੇਵਾ ਚੱਲ ਰਹੀ।
ਬੈਗ ਲੈ ਕੇ ਜਾਓ।